ਲਓ ਜੀ, ਮੈਂ ਬਣਾ ਰਹੀ ਹਾਂ ਆਪਣੇ ਲਈ ਕਰਾਰੀ ਕਰਾਰੀ ਮਿਰਚਾਂ ਵਾਲੀ ਮੈਗੀ, ਠੀਕ ਹੈ? ਤੇ ਇੱਧਰ ਮੈਂ ਬੋਇਲ ਕੀਤੇ ਨੇ ਦੋ ਐਗ। ਹੁਣ ਇਹ ਨਾ ਕਿਹੋ ਜੀ ਇੰਨੀ ਗਰਮੀ ਦੇ ਵਿੱਚ ਆਂਡੇ, ਹਾਏ ਤੁਸੀਂ ਆਂਡੇ ਵੀ ਖਾ ਲੈਂਦੇ ਹੋ। ਮੈਂ ਤਾਂ ਜੀ ਸਭ ਕੁਛ ਖਾ ਲੈਂਦੀ ਹਾਂ, ਮੀਟ, ਬੱਕਰਾ, ਸਾਰਾ ਕੁਛ ਖਾ ਲੈਂਦੀ ਹਾਂ ਮੈਂ। ਮੈਂ ਪਿਓਰ ਨਾਨ ਵੈਜੀਟੇਰੀਅਨ ਹਾਂ, ਪਿਓਰ, ਠੀਕ ਹੈ? ਤੇ ਅੱਜ ਹੈਰਾਨੀ ਵਾਲੀ ਗੱਲ ਪਤਾ ਕੀ ਹੈ? ਮੈਂ ਕੱਲੀ ਮੈਗੀ ਆਪਣੇ ਵਾਸਤੇ ਬਣਾ ਰਹੀ ਹਾਂ। ਨਿਆਣਿਆਂ ਦੇ ਸਕੂਲ ਜਾਣ ਦੇ ਮਗਰੋਂ ਅੱਜ ਮੇਰਾ ਦਿਲ ਕੀਤਾ ਕਰਾਰੀ ਜਿਹੀ ਮੈਗੀ ਖਾਣ ਨੂੰ। ਗੱਲ ਉਹੀ ਆ ਗਈ ਨਾ ਕਿ ਆਪਣੇ ਅੰਦਰ ਦੇ ਨਿਆਣੇ ਨੂੰ ਨਹੀਂ ਮਰਨ ਦੇਣਾ ਚਾਹੀਦਾ। ਕਦੀ ਕਦੀ ਨਾ ਬੱਚਿਆਂ ਵਾਲੀਆਂ ਚੀਜ਼ਾਂ ਖਾਣ ਨੂੰ ਸਾਡਾ ਵੀ ਦਿਲ ਕਰਦਾ ਏ, ਤੇ ਖਾ ਪੀ ਲਿਆ ਕਰੋ ਬਣਾ ਕੇ, ਜ਼ਿੰਦਗੀ ਦਾ ਕੋਈ ਪਤਾ ਨਹੀਂ। ਤੇ ਆਂਡੇ ਗਰਮੀ ਵਿੱਚ ਕਿਉਂ ਖਾ ਰਹੀ ਹਾਂ? ਕਾਰਨ ਇਹ ਆ, ਗਰਮੀ ਤਾਂ ਹੈਗੀ ਆ, ਪਰ ਮੈਂ ਤਾਂ ਜੀ ਏਸੀ ਵਿੱਚ ਬਹਿ ਕੇ ਖਾ ਰਹੀ ਹਾਂ, ਹੈਨਾ? ਏਸੀ ਵਿੱਚ ਖਾ ਲੈਣੇ ਚਾਹੀਦੇ ਆ। ਏਸੀ ਦੀ ਠੰਡੀ ਠੰਡੀ ਹਵਾ ਦੇ ਵਿੱਚ ਆਂਡੇ ਖਾ ਲਓ, ਕਾਹਦੀ ਗਰਮੀ ਆ, ਹੈਨਾ? ਤੇ ਇਹਨਾਂ ਨੂੰ ਮੈਂ ਹੁਣ ਢੱਕ ਦਾਂਗੀ। ਅੱਜ ਨਾ ਸੱਚੀ ਪੁੱਛੋ ਤੇ ਮੇਰਾ ਜੀਅ ਕਰਦਾ ਪਿਆ ਸੀ ਕੁਛ ਅਲੱਗ ਜਿਹਾ ਬਣਾਵਾਂ। ਮੈਂ ਬੜਾ ਸੋਚਿਆ ਕੀ ਬਣਾਵਾਂ, ਕੀ ਬਣਾਵਾਂ। ਇੱਕ ਤਾਂ ਨਾ ਗਰਮੀ ਦੀਆਂ ਸਬਜ਼ੀਆਂ ਤੇ ਕੁਛ ਚੰਗੀਆਂ ਨਹੀਂ ਲੱਗਦੀਆਂ। ਪਹਿਲਾਂ ਮੇਰਾ ਦਿਲ ਕਰਦਾ ਸੀ ਚੌਲ ਬਣਾਉਂਦੀ ਹਾਂ, ਫਿਰ ਮੇਰਾ ਦਿਲ ਕੀਤਾ ਪਾਸਤਾ ਬਣਾਉਂਦੀ ਹਾਂ, ਫਿਰ ਮੇਰਾ ਦਿਲ ਕੀਤਾ, ਲੋ ਜੀ ਮੈਂ ਇਹਦੇ 'ਚ ਹੁਣ ਨਾਲ ਨਾ ਗੱਲਾਂ ਗੱਲਾਂ 'ਚ ਪਾ ਦਾਂਗੀ ਟਮਾਟਰ। ਫਿਰ ਮੇਰਾ ਦਿਲ ਕੀਤਾ ਕਿ ਕੀ ਬਣਾਵਾਂ, ਭੁੱਖ ਮੈਨੂੰ ਲੱਗੀ ਸੀ। ਫਿਰ ਮੈਂ ਜਦੋਂ ਆਪਣਾ ਰਾਜ਼ ਖੋਲ੍ਹਿਆ ਤੇ ਮੈਨੂੰ ਸਾਹਮਣੇ ਮੈਗੀ ਨਜ਼ਰ ਆਈ। ਮੈਂ ਕਿਹਾ ਛੱਡੋ ਪਰੇ, ਮੈਗੀ ਬਣਾਉਂਦੇ ਹਾਂ ਅੱਜ। ਕਦੀ ਕਦੀ ਨਾ ਨਿਆਣੇ ਵੀ ਬਣ ਜਾਣਾ ਚਾਹੀਦਾ। ਤੇ ਜਦੋਂ ਵਿੱਚ ਪਾ ਦਿਓ ਨਾ ਟਮਾਟਰ ਤੇ ਨਾਲ ਹੀ ਪਾ ਦਿਓ ਨਮਕ ਆਪਣੇ ਸਵਾਦ ਦੇ ਅਨੁਸਾਰ। ਵੈਸੇ ਤੇ ਜਿਹੜਾ ਮੈਗੀ ਵਾਲਾ ਮਸਾਲਾ ਆਉਂਦਾ ਨਾ, ਉਹਦੇ ਵਿੱਚ ਵੀ ਨਮਕ ਹੁੰਦਾ ਏ, ਪਰ ਮੈਂ ਐਕਸਟਰਾ ਨਮਕ ਥੋੜ੍ਹਾ ਜਿਹਾ ਜ਼ਰੂਰ ਪਾਉਂਦੀ ਹੁੰਦੀ ਹਾਂ। ਤੇ ਮੈਗੀ ਪਤਾ ਮੈਂ ਕਿਹੜੀ ਬਣਾ ਰਹੀ ਹਾਂ? ਹਰੀਆਂ ਮਿਰਚਾਂ ਤੇ ਵਿੱਚ ਪਾਉਂਗੀ ਮੋਜ਼ਰੇਲਾ ਚੀਜ਼।
ਠੀਕ ਹੈ ਨਾ? ਅੱਜ ਪੂਰਾ ਅਨਹੈਲਦੀ ਖਾਣਾ ਖਾ ਕੇ, ਤੇ ਆਪਾਂ ਵੈਸੇ ਹੀ ਅਨਹੈਲਦੀ ਆ। ਹਾਂ, ਕੀ ਕਰੀਏ ਹੁਣ, ਖਾਈਏ ਵੀ ਨਾ। ਲਓ ਜੀ, ਪਟਾਕੇ ਮਾਰਦੇ ਪਏ ਨੇ, ਹੈਨਾ? ਤੇ ਕਈ ਕਹਿੰਦੇ ਨੇ, ਕਈ ਨਾ ਕਈਆਂ ਦੇ ਨਾ ਆਂਡੇ ਜਦੋਂ ਪਾਣੀ ਦੇ ਵਿੱਚ ਬੋਇਲਡ ਕਰਦੇ ਆ ਨਾ ਐਗ, ਉਹ ਫਟ ਜਾਂਦੇ ਨੇ। ਉਹ ਪਤਾ ਕਿਉਂ ਫਟਦੇ ਨੇ? ਕਿਉਂਕਿ ਆਪਾਂ ਜਦੋਂ ਆਂਡਿਆਂ ਨੂੰ ਬੋਇਲਡ ਕਰਦੇ ਆ ਨਾ, ਜਿਹੜੇ ਖਾਂਦੇ ਮੈਂ ਉਹਨਾਂ ਨੂੰ ਦੱਸ ਰਹੀ ਆ, ਉਹ ਕਿਉਂ ਫਟਦੇ ਨੇ ਕਿ ਆਪਾਂ ਨਾ ਪੂਰੀ ਤੇਜ਼ ਅੱਗ ਦੇ ਉੱਪਰ ਆਂਡੇ ਰੱਖ ਦਿੰਦੇ ਆ। ਜਦੋਂ ਤੁਸੀਂ ਆਂਡਿਆਂ ਨੂੰ ਬੋਇਲਡ ਕਰਨ ਲਈ ਰੱਖਣਾ ਹੈ ਨਾ, ਪਹਿਲਾਂ ਅੱਗ ਨੂੰ ਬਿਲਕੁਲ ਘੱਟ ਰੱਖਣਾ ਹੈ। ਪੰਜ ਕੁ ਮਿੰਟ ਜਦੋਂ ਤੁਹਾਡੇ ਆਂਡੇ ਹਲਕੇ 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 ਪਾਣੀ ਵਿੱਚ ਰਿੱਝਣ ਲੱਗ ਜਾਣਗੇ ਨਾ, ਫਿਰ ਗੈਸ ਨੂੰ ਮੀਡੀਅਮ ਕਰ ਦਿਓ। ਫਿਰ ਕਦੀ ਵੀ ਆਂਡੇ ਨਹੀਂ ਗੇ ਫਟਦੇ, ਠੀਕ ਹੈ? ਤੇ ਲਓ ਜੀ, ਇੰਨੀਆਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਮੇਰਾ ਤੜਕਾ ਵੀ ਹੋ ਗਿਆ ਰੈਡੀ। ਇੱਦਾਂ ਦਾ ਹੀ ਤੜਕਾ ਰੱਖਣਾ ਹੈ ਮੈਂ, ਕੱਚਾ ਪੱਕਾ ਜਿਹਾ, ਠੀਕ ਹੈ? ਬਹੁਤਾ ਨਹੀਂ ਪਕਾਉਣਾ। ਤੇ ਹੁਣ ਮੈਂ ਬਣਾ ਲਵਾਂ, ਫਿਰ ਮੈਂ ਤੁਹਾਨੂੰ ਦਿਖਾਵਾਂਗੀ ਮੈਗੀ ਦੀ ਲੁੱਕ। ਚੈੱਕ ਕਰੋ ਜੀ ਮੈਗੀ ਦਾ ਕਲਰ, ਤੇ ਮੈਨੂੰ ਲੱਗਦਾ ਵੀ ਮੈਗੀ ਬਣ ਗਈ ਹੈ ਜ਼ਿਆਦਾ, ਪਰ ਜਿਹਦਾ ਜਿਹਦਾ ਹੁਣ ਇਹਦੇ 'ਚ ਦਾਣਾ ਪਾਣੀ ਲਿਖਿਆ ਹੋਏਗਾ ਉਹ ਤੇ ਇਹਨੂੰ ਲਏਗਾ ਖਾ। ਸਹਿਜ ਨਹੀਂ ਖਾਂਦਾ ਹੁੰਦਾ ਮਿਰਚ ਵਾਲੀ, ਸਿਮਰਨ ਖਾਏਗਾ ਸ਼ਾਇਦ। ਤੇ ਇਹਦੇ ਵਿੱਚ ਨਾ ਮੈਂ ਆ ਵੀ ਪਾਇਆ ਜੇ ਗਾਰਲਿਕ ਬ੍ਰੈਡ ਸੀਜ਼ਨਿੰਗ, ਇਹਦਾ ਵੀ ਸਵਾਦ ਬਹੁਤ ਵਧੀਆ ਹੁੰਦਾ ਹੈ। ਤੇ ਹਰਬਸ ਵੀ ਪਾਏ ਆ, ਇਟਾਲੀਅਨ ਹਰਬਸ ਵੀ ਪਾਏ ਆ, ਮਤਲਬ ਨਾ ਅੱਜ ਵੱਟ ਕੱਢ ਮੈਗੀ ਬਣਾਈ ਆ, ਠੀਕ ਆ? ਤੇ ਆ ਜਾਓ ਜਿੰਨੇ ਜਿੰਨੇ ਖਾਣੀ ਆ ਜੀ, ਮੋਸਟ welcome ਆ। ਵੈਸੇ ਨਾ ਮੈਂ ਬਹੁਤ ਘੱਟ ਖਾਂਦੀ ਹੁੰਦੀ ਆ ਮੈਗੀ, ਬਣਦੀ ਹੈਗੀ ਨਿਆਣਿਆਂ ਦੇ ਲਈ, ਪਰ ਮੈਂ ਘੱਟ ਹੀ ਖਾਂਦੀ ਆ। ਅੱਜ ਮੈਂ ਬਣਾਈ ਆ ਆਪਣੇ ਲਈ ਸਪੈਸ਼ਲ ਮੈਗੀ। ਦੇਖੋ ਜੀ, ਯਮੀ ਯਮੀ ਮੈਗੀ ਰੈਡੀ। ਉੱਪਰ ਨਾ ਮੈਂ ਐਦਾਂ ਐਗ ਰੱਖ ਲੈਂਦੀ ਹੁੰਦੀ ਆ ਕੱਟ ਕੇ, ਤੇ ਇਹ ਗਈ ਜੇ ਵੱਧ, ਇਹ ਨਾ ਸਮਝੋ ਕਿ ਸਾਰੀ ਖਾ ਗਈ ਮੈਂ। ਤੇ ਇਹ ਜੇ ਮੇਰੀ ਪਲੇਟ, ਤੇ ਹੁਣ ਆਪਾਂ ਇਹਨੂੰ ਕਰਾਂਗੇ ਇੰਜੋਏ ਬੈਠ ਕੇ। ਇਹ ਦੇਖੋ ਜੀ, ਸਹਿਜ ਨੇ ਬਣਾਇਆ ਕਾਕਾ, ਕਲੇ ਦੇ ਨਾਲ ਸਹਿਜ ਨੇ ਬਣਾਇਆ ਜੀ ਕਾਕਾ, ਕਿੰਨਾ ਸੋਹਣਾ ਛੋਟਾ ਜਿਹਾ।
ਫਲਾਵਰ ਪੋਟ ਵੀ ਬਣਾਉਣ ਲੱਗਾ ਮੈਂ।
ਫਲਾਵਰ ਪੋਟ ਵੀ ਬਣਾਉਣ ਲੱਗਾ ਆ ਤੇ ਕਾਕਾ ਵੀ ਬਣਾ ਲਿਆ।
ਬੰਦ ਹੀ ਗਿਰਾਵਾ ਬੋਲਣਾ।
ਤੇ ਹੁਣ ਆਪਾਂ ਕਰਾਂਗੇ ਪੜ੍ਹਾਈ ਸ਼ੁਰੂ। ਮੈਗੀ ਆਪਾਂ ਖਾ ਲਈ, ਨਿਆਣੇ ਵੀ ਆ ਗਏ ਸਕੂਲ ਤੋਂ, ਤੇ ਮੈਗੀ ਖਾ ਕੇ ਨੀਂਦਰਾਂ ਵੀ ਲਾ ਲਈਆਂ।
ਹੁਣ ਟਾਈਮ ਹੋ ਗਿਆ ਸਵਾ ਚਾਰ ਦੁਪਹਿਰਾਂ ਦੇ ਤੇ ਸ਼ਾਮਾਂ ਦੇ, ਸ਼ਾਮ ਦੁਪਹਿਰ ਮਿਕਸ ਜਿਹਾ ਹੀ ਹੁੰਦਾ ਅਗਲਾ, ਸਵਾ ਚਾਰ, ਸਵਾ ਤਿੰਨ, ਠੀਕ ਹੈ। ਤੇ ਹੈ ਦੇਖੋ ਜੀ, ਹਰਸਿਮਰਨ, ਗੁਰਸਹਿਜ, ਜਿੰਨੀ ਏਜ ਦੇ ਵਿੱਚ ਹੁਣ ਇਹ ਵਾਲੀ ਫੋਟੋ ਦੇ ਵਿੱਚ ਸਹਿਜ ਆ ਨਾ, ਉਨੀ ਏਜ ਦੇ ਵਿੱਚ ਇਹ ਵਾਲੀ ਫੋਟੋ ਦੇ ਵਿੱਚ ਹਰਸਿਮਰਨ ਸੀ। ਦੇਖ ਲਓ, ਤਿੰਨ ਸਾਢੇ ਤਿੰਨ ਸਾਲ ਦੀ ਇਹ ਵਾਲੀ ਫੋਟੋ ਸੀ ਸਹਿਜ ਦੀ, ਸਾਢੇ ਕੁ ਤਿੰਨ ਸਾਲ ਦੀ ਇਹ ਸਿਮਰਨ ਦੀ ਫੋਟੋ।
ਬਣ ਗਿਆ, ਇਹ ਬਣ ਗਿਆ, ਬਣ ਗਿਆ।
ਬਣ ਗਿਆ? ਦਿਖਾਓ ਫਿਰ। ਇਹ ਦੇਖੋ ਜੀ, ਦਿਖਾਓ ਮੰਮਾ ਨੂੰ, ਦਿਖਾਓ ਤੁਸੀਂ।
ਬਸ ਥੋੜਾ ਗੰਦਾ ਬਣਾਇਆ ਕਿਉਂਕਿ ਮਿੱਟੀ ਆ ਨਾ,
ਫਲਾਵਰ ਪੋਟ ਵੀ ਬਣਾ ਲਿਆ।
ਮਿੱਟੀ ਜੰਮੀ ਹੋਈ ਉਹ, ਕਿਉਂਕਿ ਉਹ ਨਾ ਉਹ ਹੈਗੀ ਮਿੱਟੀ ਪਾਣੀ ਸੀ।
ਆ ਚਲੋ ਵਧੀਆ, ਬਹੁਤ ਸੋਹਣਾ ਬਣਾ ਲਿਆ। ਹੁਣ ਆਪਾਂ ਪਾਵਾਂਗੇ ਕੱਪੜੇ, ਪਾ ਲਓ ਚਲੋ, ਨੰਗੇ ਬੱਚੇ ਲੱਗਦੇ ਫੋਟੋ ਦੇ ਵਿੱਚ, ਕੈਮਰੇ ਦੇ ਵਿੱਚ ਨੰਗਾ ਸਹਿਜ ਆਂਦਾ। ਆ ਫੜੋ ਆਪਣੇ ਕੱਪੜੇ ਸਹਿਜ,
ਇਹਨਾਂ ਨੂੰ ਦੋਨਾਂ ਵਾਸਤੇ ਆਪਣੇ ਕਮਰੇ 'ਚ ਰੱਖਣੀ।
ਆ ਫੜੋ ਬੱਚੇ, ਆਪਣੇ ਕੱਪੜੇ ਵੇਅਰ ਕਰੋ, ਠੀਕ ਹੈ। ਇਹ ਵਾਲੀ ਟੀ-ਸ਼ਰਟ ਜਾਂ ਨਿੱਕਰ ਵੇਅਰ ਕਰ ਲਓ ਤੇ ਮੈਂ ਤੁਹਾਡੇ ਕੱਪੜੇ ਪਾ ਦਾਂ ਮਸ਼ੀਨ ਦੇ ਵਿੱਚ। ਹੁਣ ਮੈਂ ਸਕੂਲ ਯੂਨੀਫਾਰਮ ਜਿਹੜੀ ਆ ਨਾ ਨਿਆਣਿਆਂ ਦੀ, ਉਹ ਪਾ ਦਾਂਗੀ ਮਸ਼ੀਨ ਦੇ ਵਿੱਚ। ਦੇਖ, ਦਿਖਾਉਣੀ ਮੈਂ ਤੁਹਾਨੂੰ ਕਿੱਦਾਂ ਖਲਾਰਾ ਪਾ ਕੇ ਜਾਂਦਾ ਸਿਮਰਨ। ਨਿਆਣੇ ਐਂ ਹੀ ਸੁੱਟ ਜਾਂਦੇ, ਦੇਖ ਲਓ। ਹੂੰ ਕੋਈ ਹਾਲ ਨਹੀਂ। ਲਓ ਜੀ, ਇਹਦੇ 'ਚ ਹੀ ਆਪਾਂ ਪਾ ਦਾਂਗੇ ਬੱਚਿਆਂ ਦੀ ਯੂਨੀਫਾਰਮ। ਤੇ ਯੂਨੀਫਾਰਮ ਧੋਣ ਤੋਂ ਪਹਿਲਾਂ ਨਾ ਮੈਂ ਪਾਕਟਸ ਜ਼ਰੂਰ ਚੈੱਕ ਕਰਦੀ ਹੁੰਦੀ ਬੱਚਿਆਂ ਦੀਆਂ, ਕੋਈ ਪੈਨ, ਪੈਨਸਲ ਕੁਛ ਵੀ ਹੋਵੇ ਨਾ, ਫਿਰ ਕੰਮ ਖਰਾਬ ਹੋ ਜਾਂਦਾ ਆ। ਹੁਣ ਮੈਂ ਸਾਰੇ ਕੱਪੜੇ ਮਸ਼ੀਨ ਦੇ ਵਿੱਚ ਪਾ ਦਾਂਗੀ। ਆਹ ਵੇਖ ਲਓ, ਇਹਨੂੰ ਮੈਂ ਰੋਜ਼ ਧੋਣ ਧੋਣ ਕਰਦੀ ਆ ਤੇ ਆਲਸ ਬੁਰੀ ਬਲਾ ਹੈ। ਇਹਨੂੰ ਧੋਣ ਨੂੰ ਨਾ ਪਹਿਲਾਂ ਤੇ ਯਾਦ ਭੁੱਲ ਜਾਂਦਾ ਆ, ਜੇ ਕਿਤੇ ਯਾਦ ਆਉਂਦਾ ਹੀ ਆਉਂਦਾ ਆ ਤੇ ਫਿਰ ਆਲਸ ਪੈ ਜਾਂਦਾ। ਅੱਜ ਨਹੀਂ ਚੱਲ ਕੱਲ੍ਹ ਧੋਨੇ ਆ, ਕੱਲ੍ਹ ਨਹੀਂ ਚੱਲ ਪਰਸੋਂ ਧੋਨੇ ਆ। ਲਓ ਜੀ, ਮਸ਼ੀਨ ਨੂੰ ਕਰ ਦਾਂਗੇ ਔਨ। ਸਰਫ ਪਹਿਲਾਂ ਹੀ ਵਿੱਚ ਜੰਮੀ ਹੋਈ ਆ, ਮਸ਼ੀਨ ਨਾ ਸਾਫ਼ ਹੋਣ ਵਾਲੀ, ਦੇਖ ਲਓ, ਹੈਨਾ। ਹਾਏ ਹਾਏ, ਕਿੰਨੀ ਗੰਦੀ ਮਸ਼ੀਨ ਹੋਈ ਆ। ਇਹਨੂੰ ਹੁਣ ਇੱਕ ਦਿਨ ਨਾ ਸਾਫ਼ ਕਰਦੇ ਆ। ਤੇ ਲਓ ਜੀ, ਸਰਫ ਦਿੱਤੀ ਪਾ, ਮਸ਼ੀਨ ਨੂੰ ਕਰ ਦਈਏ ਬੰਦ।
On, select. ਲੋ ਜੀ, ਮਸ਼ੀਨ ਵੀ ਹੋ ਗਈ ਔਨ। ਪਤਾ ਕੀ ਗੱਲ ਆ, ਜਿਹੜਾ ਨਾ ਗੁਰਸਹਿਜ ਹੈ ਨਾ, ਆ ਨਾ ਇਹ ਨਾ ਕਿ ਉਹ ਕੀ ਗੰਦਾ ਆ, ਇਹ ਹੋਇਆ ਅਸਲ ਦੇ ਵਿੱਚ ਲੈਮੀਨੇਸ਼ਨ, ਠੀਕ ਆ। ਤੇ ਇਹ ਉੱਪਰ ਜਿਹੜਾ ਨਾ ਲਿਫਾਫਾ ਆ, ਉਹ ਫਟਿਆ ਹੋਇਆ ਦੇਖੋ, ਤੇ ਮੈਂ ਇਹਨੂੰ ਲਾਉਂਦੀ ਨਹੀਂ ਆ ਕਿ ਚਲੋ ਜਿੰਨਾ ਚਿਰ ਚੱਲਦਾ ਇਹਨੂੰ ਇਦਾਂ ਹੀ ਰਹਿਣ ਦਿਓ, ਫਿਰ ਜਦੋਂ ਦਿਲ ਅੱਕ ਜਾਏਗਾ ਨਾ, ਫਿਰ ਇਹਨੂੰ ਲਾ ਦਾਂਗੇ। ਇਹ ਲੈਮੀਨੇਟ ਹੋਇਆ ਹੋਇਆ। ਬਾਕੀ ਡਰਾਇਰ ਤੇ ਮੈਂ ਤੁਹਾਨੂੰ ਹਰ ਰੋਜ਼ ਵਿਖਾਉਂਦੀ ਆ, ਬਹੁਤ ਵਧੀਆ ਆ। ਤੇ ਮਸ਼ੀਨ ਵੀ ਗੇੜੇ ਕੱਢਣ ਲੱਗ ਪਈ ਆ ਤੇ ਸਾਹਮਣੇ ਮੈਂ, ਠੀਕ ਆ। ਪਤਾ ਕੀ ਗੱਲ ਆ, ਯੂਨੀਫਾਰਮ ਮੈਨੂੰ ਕਿਉਂ ਰੋਜ਼ ਧੋਣੀ ਪੈਂਦੀ ਆ? ਉਹਦਾ ਕਾਰਨ ਇਹ ਆ ਕਿ ਗੁਰਸਹਿਜ ਦੀ ਨਾ ਨਿੱਕਰ ਮੈਂ ਲਈ ਸੀ ਇੱਕ, ਕਿਉਂਕਿ ਅਗਲੇ ਸਾਲ ਦੀ ਯੂਨੀਫਾਰਮ ਚੇਂਜ ਹੋ ਜਾਣੀ ਆ, ਤੇ ਵਿੱਚੋਂ ਦੋ ਦਿਨ ਤੇ ਪੈਂਦੀ ਆ ਵਾਈਟ ਨਿੱਕਰ, ਬਾਕੀ ਜਿਹੜੇ ਦਿਨ ਹੁੰਦੇ ਆ, ਫਰਾਈਡੇ ਤੱਕ ਇਹ ਸਕੂਲ ਜਾਂਦਾ ਏ ਤੇ ਮੰਡੇ ਔਰ ਵੈਡਨਸਡੇ ਪੈਂਦੀ ਆ ਇਹਨੂੰ ਵਾਈਟ ਨਿੱਕਰ, ਨਹੀਂ ਵੈਡਨਸਡੇ ਨਹੀਂ, ਮੰਡੇ ਪੈਂਦੀ ਇਹਨੂੰ ਵਾਈਟ ਨਿੱਕਰ, ਬਾਕੀ ਡੇਜ਼ ਜਿਹੜੇ ਆ ਫਰਾਈਡੇ ਤੱਕ ਇਹਨੂੰ ਪੈਂਦੀ ਆ ਬਲੂ ਨਿੱਕਰ। ਫਿਰ ਮੈਂ ਕਿਹਾ ਦੋ ਨਿੱਕਰਾਂ ਲੈਣ ਦਾ ਕੋਈ ਫਾਇਦਾ ਤੇ ਹੈ ਨਹੀਂ ਆ, ਇੱਕ ਹੀ ਬਹੁਤ ਆ। ਨਾਲੇ ਇਹਨਾਂ ਦੇ ਸਕੂਲ ਦੇ ਵਿੱਚ ਨਾ ਮੈਟ ਵਗੈਰਾ ਲੱਗੇ ਹੋਏ ਆ, ਬੱਚੇ ਜਿੱਥੇ ਛੋਟੇ ਬੱਚੇ ਆ ਨਾ, ਏਸੀ ਲੱਗੇ ਹੋਏ ਕਲਾਸ ਦੇ ਵਿੱਚ, ਯੂਨੀਫਾਰਮ ਗੰਦੀਆਂ ਨਹੀਂ ਹੁੰਦੀਆਂ, ਇੱਕ ਨਿੱਕਰ ਦੋ ਦਿਨ ਆਰਾਮ ਨਾਲ ਚੱਲ ਜਾਂਦੀ ਆ। ਤੇ ਪਾਣੀ ਪੈਣ ਵਾਲਾ ਹੋਇਆ, ਠੀਕ ਆ। ਰੌਣਕਾਂ ਕਿਆ ਹੀ ਬਾਤਾਂ ਨੇ। ਤੇ ਚੱਲ ਭੈਣੇ ਧੁੱਪ ਜਾ ਤੇ ਫਿਰ ਤੈਨੂੰ ਮਿਲਦੇ ਆ। ਤੇ ਲੋ ਜੀ, ਇੱਧਰ ਧੋਤੇ ਹੋਏ ਕੱਢ ਲਏ ਨੇ ਤੇ ਇੱਧਰ ਸਿਮਰਨ ਦੇ ਪਟਕੇ, ਇਹਨਾਂ ਨੂੰ ਤਨੀਆਂ ਲੱਗਣ ਵਾਲੀਆਂ ਨੇ। ਆਈ ਉਹ ਰੋਜ਼ ਦੇ ਨਿੱਕੇ ਨਿੱਕੇ ਕੰਮ ਹੁੰਦੇ ਨੇ, ਹੋਰ ਕੰਮ ਵੀ ਕੀ ਹੁੰਦੇ ਨੇ। ਆ ਦੇਖੋ ਜੀ, ਨੀਂਦਰਾਂ ਮੈਂ ਅੱਜ ਇੱਥੇ ਲਾ ਲਈਆਂ ਲੌਬੀ ਦੇ ਵਿੱਚ ਹੀ। ਤੇ ਆਈ ਉਹ ਨਿੱਕੇ ਨਿੱਕੇ ਕੰਮ ਤੇ ਨਿੱਕੀਆਂ ਨਿੱਕੀਆਂ ਗੱਲਾਂ ਬਾਤਾਂ। ਹਾਂ ਬੇਟਾ,
ਮੈਂ ਤਾਂ ਆਪਣੇ ਫੋਨ ਵਾਸਤੇ ਵੀ ਬਣਾਇਆ।
ਓ ਤੁਸੀਂ ਕੱਪੜੇ ਪਾ ਲਏ? Very good.
ਕੱਪੜੇ ਪਾ ਲਿੱਤੇ ਆ, ਮੈਂ ਆਪਣੇ ਫੋਨ ਵਾਸਤੇ ਵੀ ਬਣਾਇਆ।
ਲਓ ਜੀ, ਅੱਜ ਕਲੇ ਗਿਫਟ ਹੋ ਗਈ ਆ ਤੇ ਆਪਾਂ ਹੁਣ ਬਸ ਉਹਨੂੰ ਖਰਾਬ ਕਰੀ ਜਾਣਾ ਆ।
ਖਰਾਬ ਨਹੀਂ, ਵਧੀਆ ਬਣਾਉਣ ਡਿਆ ਵਾ।
ਹਾਂਜੀ, ਤੇ ਮੈਂ ਗੱਲ ਕਰ ਰਹੀ ਸੀਗੀ ਕਿ ਇਹੋ ਹੀ ਨਿੱਕੇ ਨਿੱਕੇ ਕੰਮ ਹੁੰਦੇ ਆ ਹਨਾ, ਹੋਰ ਰੋਜ਼ ਵਲੌਗ ਦੇ ਵਿੱਚ ਹੁੰਦਾ ਵੀ ਕੀ ਆ। ਤੇ ਬਾਕੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਸਾਨੂੰ ਜਿਹੜਾ ਨਾ ਉੱਦਾਂ ਦਾ ਆਪਣੇ ਆਪ ਨੂੰ ਕਰਕੇ ਨਹੀਂ ਹੁੰਦਾ ਏ, ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਉਹ ਵਾਲੀਆਂ ਵਾਈਬਸ ਸਾਡੇ ਵਿੱਚ ਨਹੀਂ ਆਉਂਦੀਆਂ।
ਸਾਫ ਹੋ।
ਅਸੀਂ ਤਾਂ ਇੱਦਾਂ ਦੇ ਹੀ ਬੰਦੇ ਆ ਜੀ, ਸਿੰਪਲ, ਤੇ ਜੋ ਹੈਗੇ ਆ ਬਸ ਹੈਗੇ ਆ। ਤੇ ਵੇਖੋ ਜੀ, ਛੋਟੀਆਂ ਛੋਟੀਆਂ ਚੀਜ਼ਾਂ ਦਾ ਮੈਨੂੰ ਬੜਾ ਹੀ ਸ਼ੌਂਕ ਆ ਇੱਦਾਂ ਦੀਆਂ। ਇਹ ਆਹ ਦੇਖੋ ਡੱਕ, ਮੈਂ ਨਾ ਜਦੋਂ ਵੀ ਕਿਤੇ ਜਾਵਾਂ, ਮੈਨੂੰ ਇੱਦਾਂ ਦੀਆਂ ਚੀਜ਼ਾਂ ਮਿਲਣ ਤੇ ਮੈਂ ਨਾਲੋਂ ਨਾਲ ਹੀ ਲੈ ਲੈਂਦੀ ਹੁੰਦੀ ਆ। ਆਹ ਦੇਖੋ, ਮੈਂ ਇੱਧਰ ਵੀ ਤੁਹਾਨੂੰ ਦਿਖਾਉਂਦੀ ਆ। ਆ ਮੈਂ ਪੜਾਉਣ ਲੱਗੀ ਸੀ, ਆਹ ਵੇਖੋ ਬੈਲਟ, ਆਹ ਵੇਖਿਓ
ਇੱਥੇ ਵੀ ਦਿਖਾ ਲਓ ਕੀ ਚੱਲਣ ਡਿਆ ਵਾ।
ਇਹ ਚੀਜ਼ਾਂ ਨਾ।
ਮੰਮਾ, ਇੱਥੇ ਵੀ ਦਿਖਾ ਲਓ ਕੀ ਚੱਲਣ ਡਿਆ।
ਹਾਂ ਬੇਟਾ, ਆ ਗਈ ਮੈਂ। ਇਹ ਚੀਜ਼ਾਂ ਮੈਨੂੰ ਇੰਨੀਆਂ ਕੁ ਪਸੰਦ ਨੇ ਨਾ।
ਕੈਮੀਕਲ। ਮੰਮਾ, ਮੰਮਾ, ਇੱਥੇ
ਅੱਛਾ ਬੇਟਾ, ਆ ਗਈ ਮੈਂ, ਆਉਣ ਲੱਗੀ ਆ, ਆ ਗਈ, ਆ ਗਈ। ਦੇਖੋ, ਇਹੋ ਜਿਹੀਆਂ ਚੀਜ਼ਾਂ ਨਾਲ ਘਰ ਨੂੰ ਸਜਾਉਣਾ ਮੈਨੂੰ ਬਹੁਤ ਵਧੀਆ ਲੱਗਦਾ ਹੈ। ਤੇ ਇਹੋ ਜਿਹੀਆਂ ਜਿੱਥੇ ਵੀ ਮੈਨੂੰ ਦਿਸਣ ਨਾ, ਮੈਂ ਲੈ ਲੈਂਦੀ ਹੁੰਦੀ ਆ। ਠੀਕ ਆ। ਐ ਮੇਰਾ ਛੁਟਕੂ ਜਿਹਾ ਸਹਿਜ,
ਇਹ ਮੇਰਾ ਹੀ ਨਾਮ ਹੈ।
ਬੜੀ ਖਤਰਨਾਕ ਮਾਂ ਆ ਵੈਸੇ ਮੈਂ। ਐ ਮੇਰਾ ਮੁੰਡਾ ਮੰਗਦਾ ਹੈ ਕਿ ਮੰਮਾ ਮੈਨੂੰ ਦੇ ਦਿਓ, ਪਰ ਮੈਂ ਦਿੰਦੀ ਨਹੀਂ। ਮੈਂ ਕਿਹਾ ਨਾ ਜੀ ਨਾ।
ਮੰਮਾ,
ਇੱਧਰ ਬਾਬਾ ਦੀਪ ਸਿੰਘ ਜੀ ਦੀ ਫੋਟੋ
ਇੱਥੇ ਸਾਡਾ ਇੱਕ ਵਲੋਗ ਚੱਲਣ ਡਿਆ।
ਤੇ ਆਹ ਦੇਖੋ ਟੇਬਲ ਦੇ ਉੱਪਰ ਖਲਾਰਾ,
ਇੱਕ ਇੱਥੇ ਮੈਂ ਕਿਹਾ ਇੱਥੇ ਟਰੋਫੀਆਂ ਚੱਲਣ ਡੀਆਂ ਵਾ, ਅੱਜ ਬਣਨ ਦੀਆਂ ਵਾ ਕ੍ਰਿਕਟ ਦਾ ਮੈਂ।
ਟੇਬਲ ਦੇ ਉੱਪਰ ਖਲਾਰਾ। ਤੇ ਬੇਟਾ ਇਹਦੇ ਦਾਗ ਕਿੱਦਾਂ ਲੱਥਣੇ ਆ?
ਇੱਕ ਮਿੰਟ।
ਹੈ
ਉਹ ਨਹੀਂ ਪਤਾ।
ਉਹ ਨਹੀਂ ਪਤਾ ਤੇ ਉਹ ਮਾਂ ਨੇ ਲਾਉਣੇ ਆ ਹਨਾ। ਖਾ ਕੇ ਪਲੇਟ ਉੱਥੇ ਛੱਡੀ ਹੋਈ ਆ, ਗਲਾਸ ਵੀ।
ਪਾਣੇ।
ਤੇ ਇਹ ਦੇਖੋ ਜੀ, ਅਸੀਂ ਬਿੱਲੀ ਵੀ ਪਾਲੀ ਜੇ,
ਅਸਲੀ ਨਹੀਂ ਆ।
ਅਸਲੀ ਆ।
ਅੱਛਾ, ਮੈਂ ਉਹ ਕਰਕੇ ਦਿਖਾ ਲਓ।
ਮਿਆਉ ਮੈਂ ਕਰ ਦਿੱਤਾ ਨਾ ਮਿਆਉ। ਤੇ ਬਸ ਇਹੀਓ ਗੱਲਾਂ ਬਾਤਾਂ ਦੇ ਨਾਲ ਵਲੌਗ ਦਾ ਕਰਦੇ ਆ ਆਪਾਂ ਐਂਡ।
ਉਹਦਾ ਬੱਚਾ ਉੱਥੇ ਭੁੱਖਿਆ ਪਿਆ।
ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਹੁਣ ਮੈਂ ਚਾਦਰ ਜੋੜਾਂਗੀ, ਬੈੱਡ ਸ਼ੀਟ ਠੀਕ ਕਰਾਂਗੀ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਦੱਸ ਦਿਆ ਕਰੋ ਯਾਰ ਕਮੈਂਟ ਦੇ ਵਿੱਚ ਕਿ ਤੁਹਾਨੂੰ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਹੱਸਦੇ ਰਹੋ, ਵਸਦੇ ਰਹੋ। ਉਹ ਵਿਚਾਰਾ ਥੱਲੇ ਡਿੱਗਾ ਫਿਰਦਾ ਆ, ਮੈਨੂੰ ਲੱਗਦਾ ਉਹਨੂੰ ਵੀ ਨੀਂਦ ਆਈ ਹੋਈ ਆ। ਹੈ ਸਹਿਜ, ਤੇਰੇ ਟੈਡੀ ਬੀਅਰ ਨੂੰ। ਤੇ ਚਲੋ ਜੀ, ਫਿਰ ਆਪਾਂ ਕਰਦੇ ਆਂ ਵਲੌਗ the and.
ਕੀ ਡਿੱਗਾ ਹੋਇਆ ਵਾ?
ਉਹ ਟੈਡੀ ਬੀਅਰ ਸਿੱਧਾ ਕਰ ਦੇ ਬੇਟਾ। ਆਪਾਂ ਕਰਦੇ ਆਂ ਜੀ ਵਲੌਗ ਦਾ ਐਂਡ।
ਮੈਂ ਫਲਾਵਰ ਵਧੀਆ ਬਣਿਆ ਨਾ ਲਾ।
ਹਾਂ, ਬਹੁਤ ਸੋਹਣਾ ਬਣਾਇਆ। ਬਸ ਸਾਡੀਆਂ ਤੇ ਜੀ ਇਹੋ ਹੀ ਸਿੰਪਲ ਸੋਬਰ ਗੱਲਾਂ ਨੇ। ਗਰਮੀ 'ਚ ਆਪਾਂ ਕਿਤੇ ਜਾ ਨਹੀਂ ਰਹੇ।
ਤੇ ਮੈਂ ਥੋੜਾ।
ਆ ਜੀ ਸਹਿਜ ਵੱਲੋਂ ਲੈ ਲਓ ਫਲੈਂਕਿਸ।
ਤੇ ਗਰਮੀ 'ਚ ਆਪਾਂ ਕਿਤੇ ਜਾ ਨਹੀਂ ਰਹੇ, ਤਾਂ ਸਿਰਫ ਘਰ ਦੇ ਹੀ ਵਲੌਗ ਆ ਰਹੇ ਨੇ ਡੇਲੀ, ਨਿੱਕੇ ਨਿੱਕੇ ਕੰਮਾਂ ਕਾਰਾਂ ਦੇ। ਤੇ ਬਸ ਐਂ ਹੀ ਪਿਆਰ ਦਿੰਦੇ ਰਹੋ, ਦੇਖਦੇ ਰਹੋ, ਜੁੜੇ ਰਹੋ ਵਲੌਗ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ, ਹੱਸਦੇ ਰਹੋ, ਵਸਦੇ ਰਹੋ, ਜਿੱਥੇ ਰਹੋ ਖੁਸ਼ ਰਹੋ।